ਚੰਗਾ ਚੰਗਾ।
ਚੰਗਾ।
ਨੀ ਗਾੜੀ ਕੀ ਮਈ ਮਈ ਕਰੀ ਜਾਨੀ? ਸਿੱਧਾ ਕਹਿੰਦੀ ਹੈ ਵੀ ਏਸੀ ਚਾਹੀਦਾ ਵਾ ਤੇ ਚਾਹੀਦਾ ਵਾ। ਵੇਖ ਲਿਓ ਵੀਰ ਜੀ, ਜੇ ਹੋਊਗਾ ਦੇ ਦਿਓ, ਨਹੀਂ ਤੇ ਫਿਰ ਬਾਅਦ ਚ ਸਹੀ। ਬਾਅਦ ਦਾ ਕੀ ਮਤਲਬ ਹੋਇਆ ਭਲਾ?
ਮੰਮੀ ਜੀ, ਕਹਿ ਤੇ ਦਿੱਤਾ ਹੁਣ ਤੁਹਾਡੇ ਸਾਹਮਣੇ, ਹੋਰ ਦੱਸੋ ਮੈਂ ਕਿੱਦਾਂ ਕਹਿੰਦੀ?
ਐਦਾਂ ਥੋੜੀ ਕਹੀਦਾ ਹੋਈਦਾ ਵਾ ਢਿੱਲੇ ਢਿੱਲੇ। ਉਹਨੂੰ ਸਿੱਧਾ ਕਹਿੰਦੀ ਵੀ ਵੀਰ ਜੀ ਗਰਮੀ ਆ ਤੇ ਮੈਨੂੰ ਚਾਹੀਦਾ ਵਾ ਏਸੀ ਬਸ।
ਕਹਿ ਤਾ ਮੰਮੀ ਜੀ, ਕੋਈ ਗੱਲ ਨਹੀਂ, ਹੁਣ ਕਰ ਦਿੰਦਾ ਵਿਚਾਰਾ ਹੀਲਾ ਕਿਤੇ ਨਾ ਕਿਤੇ।
ਮੇਰੀ ਗੱਲ ਸੁਣ, ਇੱਥੇ ਲੱਗੀ ਆ ਤੇ ਤੈਨੂੰ ਜਿਹੜਾ ਕੰਮ ਕਿਹਾ ਸੀ ਕੀਤਾ ਕਿ ਨਹੀਂ ਕੀਤਾ?
ਮੰਮੀ, ਕਿਹੜਾ ਕੰਮ?
ਬਾਰ-ਬਾਰ ਇੱਕੋ ਹੀ ਗੱਲ ਪੁੱਛੀ ਜਾਨੀ ਆ। ਤੈਨੂੰ ਮੈਂ ਕਿਹਾ ਸੀ ਭਰਾ ਆਪਣੇ ਨੂੰ ਫੋਨ ਕਰੀਂ, ਕੀਤਾ?
ਮੰਮੀ, ਤੁਹਾਡੇ ਸਾਹਮਣੇ ਉਦੋਂ ਲਾਇਆ ਤੇ ਹੈਗਾ ਸੀ, ਉਹਦਾ ਬਾਅਦ ਚ ਫੋਨ ਹੀ ਨਹੀਂ ਆਇਆ। ਉਹ ਕੰਮ ਕੁੰਮ ਤੇ ਚੱਲ ਜਾਂਦਾ, ਉਹਦਾ ਨਹੀਂ ਟਾਈਮ ਲੱਗਦਾ ਹੈਗਾ ਕਰਨ ਦਾ।
ਤੇ ਕੰਮ ਤੋਂ ਅਜੇ ਤੱਕ ਆਇਆ ਹੀ ਨਹੀਂ ਉਹ?
ਮੰਮੀ, ਹੁਣ ਇਸ ਗੱਲ ਦਾ ਤੇ ਮੈਨੂੰ ਨਹੀਂ ਪਤਾ, ਤੁਹਾਡੇ ਸਾਹਮਣੇ ਹੀ ਲਾਇਆ ਸੀ ਉਦੋਂ, ਉਹਨੇ ਨਹੀਂ ਚੁੱਕਿਆ।
ਤੇ ਤੂੰ ਫੇਰ ਲਾ ਲੈਂਦੀ।
ਮੰਮੀ, ਫੇਰ ਕਿੰਨੀ ਕੁ ਵਾਰ ਲਾਉਂਦੀ, ਦੋ ਵਾਰ ਤੇ ਲਾਤਾ ਸੀ ਉਦਣ।
ਤੇ ਤੂੰ ਲਾਈ ਜਾਂਦੀ ਹੈ ਫੋਨ, ਆਪੇ ਚੁੱਕਦਾ ਹੀ ਨਾ। ਕਿ ਉਦਾਂ ਹੀ ਤੈਨੂੰ ਅਸਰ ਹੀ ਨਹੀਂ ਹੁੰਦਾ ਕਿਸੇ ਗੱਲ ਦਾ?
ਮੰਮੀ, ਕੋਈ ਗੱਲ ਨਹੀਂ, ਕਰ ਦੂਗਾ। ਐਡੀ ਵੀ ਕਿਹੜੀ ਵੇਲਣੇ ਚ ਬਾਹ ਆ ਗਈ ਆ।
ਤੇ ਤੈਨੂੰ ਨਹੀਂ ਪਤਾ ਵੀ ਉੱਤੋਂ ਗਰਮੀ ਆਉਣ ਡਈ ਆ? ਹੁਣ ਤੋਂ ਕਹੇਂਗੀ ਤੇ ਅਜੇ ਮਹੀਨੇ ਨੂੰ ਜਾ ਕੇ ਕਿਤੇ ਉਹਨੇ ਦੇਣਾ ਵਾ।
ਮੰਮੀ, ਤੁਸੀਂ ਕਿਸੇ ਦੇ ਮਗਰ ਲੱਗ ਕੇ ਕਿਉਂ ਮੇਰੇ ਨਾਲ ਇਦਾਂ ਕਰਨ ਦੇ ਆ?
ਰੁਪਿੰਦਰ, ਮੇਰੀ ਗੱਲ ਸੁਣ, ਮੈਂ ਤੈਨੂੰ ਗੁੱਸੇ ਨਾਲ ਵੀ ਕਹਿ ਕੇ ਵੇਖ ਲਿਆ, ਤੈਨੂੰ ਮੈਂ ਪਿਆਰ ਨਾਲ ਸਮਝਾਉਣੀ ਆ। ਤੂੰ ਇੱਕ ਵਾਰੀ ਸਿਰਫ ਇਹੋ ਮੰਗਾ ਦੇ ਮੈਨੂੰ, ਮੁੜ ਕੇ ਮੈਂ ਤੈਨੂੰ ਕੱਖ ਨਹੀਂ ਕਹਿੰਦੀ ਹੈਗੀ। ਇੱਕ ਵਾਰੀ ਬਸ ਮੈਂ ਉਹਦਾ ਮੂੰਹ ਬੰਦ ਕਰਨਾ ਵਾ।
ਮੰਮੀ, ਪਹਿਲਾਂ ਤੁਸੀਂ ਉਹਦੇ ਮਗਰ ਪਏ ਸੀ, ਉਹਦੇ ਉੱਤੇ ਜਾਦੂ ਟੂਣੇ ਕਰਦੇ ਫਿਰਦੇ ਸੀ, ਕਈ ਕੁਝ ਕਰਦੇ ਸੀ, ਹੁਣ ਤੁਸੀਂ ਮੇਰੇ ਦੁਆਲੇ ਹੋ ਗਏ। ਤੁਹਾਡੇ ਮਨ 'ਚ ਕੀ ਚੱਲਦਾ ਰਹਿੰਦਾ ਵਾ?
ਨਹੀਂ, ਤੂੰ ਵੀ ਉਹਦੀ ਭਾਸ਼ਾ ਬੋਲਣ ਡੈ ਪਈ ਆ ਵੀ ਜਾਦੂ ਟੂਣੇ ਕਰਦੀ ਫਿਰਦੀ ਸੀ ਮੈਂ। ਜਦੋਂ ਮੈਂ ਇੱਕ ਵਾਰੀ ਤੁਹਾਨੂੰ ਕਹਿਤਾ ਵਾ ਵੀ ਮੈਂ ਚੰਗੇ ਵਾਸਤੇ ਕੀਤਾ ਸੀ, ਮੈਂ ਮਾੜੇ ਵਾਸਤੇ ਨਹੀਂ ਕੀਤਾ, ਤੇ ਤੂੰ ਵੀ ਉਹ ਗੱਲਾਂ ਲੈ ਕੇ ਬਹਿ ਗਈ।
ਮੰਮੀ ਜੀ, ਸੱਚ ਸਾਰਿਆਂ ਦੇ ਸਾਹਮਣੇ ਆ ਹੀ ਗਿਆ
ਉਹ ਤੇ ਬਗਾਨੀ ਆ, ਤੂੰ ਤੇ ਆਪਣੀ ਆ ਨਾ।
ਮੰਮੀ, ਚੰਗਾ ਇਹਦੇ ਵਿੱਚ ਕੀ? ਤੇ ਆਪਣੀ ਆ ਤੇ ਤਾਂ ਮੇਰੇ ਨਾਲ ਇਦਾਂ ਕਰਨ ਦੇ ਆ। ਆਪਣੇ ਤੇ ਲੋਕੀ ਸੌ ਦੁੱਖ ਸੁਣਦੇ ਆ, ਤੁਸੀਂ ਬਗਾਨੀ ਤੋਂ ਵੱਧ ਕਰਨ ਦੇ ਆ ਮੇਰੇ ਨਾਲ।
ਇੰਨਾ ਚਿਰ ਤੈਨੂੰ ਆਈ ਨੂੰ ਹੋ ਗਿਆ ਵਾ, ਤੈਨੂੰ ਕਿਹੜਾ ਘਰੋਂ ਕੱਢ ਦਿੱਤਾ ਵਾ? ਦੁੱਖ ਸੁਣ ਡਏ ਆ ਤੇ ਫੇਰ ਹੀ ਆ ਨਾ। ਇੱਕ ਚੀਜ਼ ਹੀ ਕਹਿਤੀ ਆ ਨਾ ਲਿਆਉਣ ਵੱਲੋਂ, ਤੇ ਤੂੰ ਲਿਆ ਦੇ ਹਾਂ।
ਮੰਮੀ, ਤਗੜਿਆਂ ਦੀਆਂ ਰੀਸਾਂ ਸਾਡੇ ਗਰੀਬਾਂ ਕੋ ਨਹੀਂ ਹੋਣੀਆਂ।
ਮੈਨੂੰ ਇਹ ਨਹੀਂ ਪਤਾ ਵੀ ਰੀਸਾਂ ਹੋਣੀਆਂ ਵਾ ਚਾਹੇ ਨਹੀਂ ਹੋਣੀਆਂ, ਪਰ ਇਹ ਆ ਵੀ ਇੱਕ ਵਾਰੀ ਤੈਨੂੰ ਇਹ ਗੱਲ ਪੁਗਾਉਣੀ ਪੈਣੀ ਆ ਹੁਣ।
ਚਲੋ ਕੋਈ ਨਹੀਂ ਮੰਮੀ, ਆ ਜਾਂਦਾ ਫੋਨ ਤੇ ਫਿਰ ਮੈਂ ਕਰ ਲੈਣੀ ਆ ਗੱਲ। ਮੈਂ ਕੰਮ ਕਰ ਲਾਂ ਥੋੜਾ ਜਿਹਾ।
ਆਹੋ, ਕੰਮ ਕਰਕੇ ਨਾ ਤੇ ਗੱਲ ਉਹਦੇ ਨਾਲ ਜ਼ਰੂਰ ਕਰ।
ਕੋਈ ਨਹੀਂ, ਕਰ ਲੈਣੀ।
ਇੱਕ ਵਾਰੀ ਤੇ ਤੂੰ ਮੰਗਾ ਹਾਂ, ਤੇ ਮੁੜ ਕੇ ਚੱਲ ਗਾੜੀ ਨਹੀਂ ਕਹਿੰਦੇ ਉਹਨੂੰ।
ਪਤਾ ਨਹੀਂ ਵੀ ਮਾਤਾ ਦੇ ਮਨ ਵਿੱਚ ਕੀ ਚੱਲਦਾ ਰਹਿੰਦਾ ਵਾ, ਇਹ ਕਿਉਂ ਇਦਾਂ ਕਰਦੀ ਆ ਵੀ। ਜੇ ਹੁਣ ਜੇ ਆਖੇ ਵੀ ਤੂੰ ਸੰਦੀਪ ਦੀਆਂ ਰੀਸਾਂ ਕਰ, ਜਿੱਦਾਂ ਸੰਦੀਪ ਕਰਦੀ ਉਦਾਂ ਤੂੰ ਕਰ, ਤੇ ਮੈਂ ਦੱਸ ਕਿੱਥੋਂ ਕਰਾਂ, ਕਿੱਦਾਂ ਕਰਾਂ ਮੈਂ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕੁਛ ਵੀ, ਵੀ ਕੀ ਰੱਬਾ ਤੂੰ ਕਰਨ ਦਿਆ ਵਾ ਮੇਰੇ ਨਾਲ। ਕੁਛ ਨਹੀਂ ਹਾਲ, ਸਾਰਾ ਦਿਨ ਵੀ ਇਦਾਂ ਲੰਘ ਜਾਂਦਾ, ਸਾਰੀ ਰਾਤ ਵੀ ਇਹੋ ਕੁਛ ਸੋਚਦੀ ਲੰਘ ਜਾਂਦੀ ਆ। ਕੀ ਕਰਾਂ ਦੱਸ?
ਲੈ ਵੀ ਭੈਣ ਦਾ ਫੋਨ ਕਿੰਨੀ ਵਾਰੀ ਆਇਆ ਈ ਉਹ ਤੇ ਪਤਾ ਹੀ ਨਹੀਂ ਲੱਗਾ। ਰੀਚਾਰਜ ਵੀ ਅੱਜ ਹੀ ਕਰਾਇਆ ਵਾ ਤੇ ਮੈਂ ਲਾ ਕੇ ਪੁੱਛਣਾ ਵਾ ਕਿ ਕੰਮ ਨਾ ਹੋਏ ਜ਼ਰੂਰੀ ਉਹਨੂੰ।
ਘਿਓ ਜਿਹਾ ਕੱਢ ਹੀ ਲਵਾਂ, ਇਹਨੇ ਤੇ ਕੱਢਣਾ ਨਹੀਂ। ਇੰਨਾ ਨਹੀਂ ਆ ਵੀ ਇੱਧਰ ਵੀ ਕੋਈ ਕੰਮ ਵੇਖ ਲਿਆ ਕਰਾਂ, ਬਸ ਇੱਕੋ ਕੰਮ ਹੀ ਉਹ ਝਾੜ ਝੰਬਾਈ ਕਰੀ ਜਾਣੀ ਹੈ। ਹਾਏ ਹਾਏ, ਹੁਣ ਫੋਨ ਕਿਹਦਾ ਆ ਗਿਆ ਵਾ? ਇਹ ਤੇ ਭਰਾ ਇਹਦੇ ਦਾ ਲੱਗਣ ਡਿਆ, ਇਹਨੂੰ ਹੀ ਫੜਾਉਣੀ, ਇੱਕੋ ਕਰਾਉਣੀ ਆ। ਲੈ ਨੀ ਫੜ, ਭਰਾ ਤੇਰੇ ਦਾ ਫੋਨ ਆਉਣ ਡਿਆ ਈ, ਕਰ ਲਾ ਗੱਲ, ਇਹਨੂੰ ਛੱਡ ਦੇ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ, ਕੀ ਹਾਲ ਆ?
ਹਾਂਜੀ ਹਾਂਜੀ, ਬਸ ਠੀਕ ਆ, ਤੁਸੀਂ ਦੱਸੋ?
ਆਪਣਾ ਵੀ ਠੀਕ ਆ।
ਹੋਰ ਕੀ ਕਰਨ ਦੇ?
ਕੁਛ ਨਹੀਂ ਕਰਨਾ ਕੀ ਆ, ਕੰਮ ਤੋਂ ਆਣ ਕੇ ਹੁਣੇ ਵਿਹਲੇ ਹੋਏ।
ਅੱਛਾ ਅੱਛਾ। ਤੇ ਮੈਂ ਵੀਰ ਜੀ ਤੁਹਾਨੂੰ ਫੋਨ ਲਾਉਣ ਦੀ ਸੀ, ਪਰਸੋਂ ਵੀ ਲਾਇਆ ਸੀ, ਉਦੋਂ ਤੁਸੀਂ ਚੁੱਕਿਆ, ਕੀ ਗੱਲ ਸੀ?
ਫੋਨ ਦਾ ਨਾ ਪਤਾ ਹੀ ਨਹੀਂ ਲੱਗਾ ਭੈਣ, ਤੇ ਮੇਰੇ ਫੋਨ 'ਤੇ ਰੀਚਾਰਜ ਖਤਮ ਹੋਇਆ ਸੀ।
ਅੱਛਾ ਅੱਛਾ।
ਤੇ ਮੈਂ ਨਾ ਅੱਜ ਹੀ ਕਰਾਇਆ ਵਾ।
ਠੀਕ ਠੀਕ ਆ।
ਹਾਂ, ਹੋਰ ਠੀਕ ਠਾਕ?
ਹਾਂਜੀ ਹਾਂਜੀ, ਹੋਰ ਠੀਕ ਆ। ਹੋਰ ਠੀਕ ਆ ਘਰੇ ਸਾਰੇ?
ਹਾਂ ਹਾਂ, ਵਧੀਆ ਠੀਕ ਆ।
ਅੱਛਾ ਅੱਛਾ। ਤੇ ਵੀਰ ਜੀ ਮੈਂ ਫੋਨ ਤੁਹਾਨੂੰ ਤਾਂ ਲਾਇਆ ਸੀ।
ਅੱਛਾ।
ਵੀ ਨਾ ਉਹ ਏਸੀ ਚਾਹੀਦਾ ਸੀ, ਗਰਮੀ ਬੜੀ ਹੋ ਗਈ ਆ, ਤੇ ਉਹ ਜੇ ਪੈਸੇ ਹੈਗੇ ਥੋੜੇ ਜਿਹੇ ਤੇ ਦੇ ਜਿਓ ਹਾਂ।
ਪੈਸੇ ਭੈਣ ਕਿੱਥੋਂ ਆਉਣੇ ਆ, ਆਪਣਾ ਤੇ ਘਰ ਦਾ ਮਸਾਂ ਗੁਜ਼ਾਰਾ ਚੱਲਣ ਡਿਆ ਵਾ ਤੇ ਤੂੰ ਏਸੀ ਕਿੱਥੋਂ ਕਹੀ ਜਾਣ ਡਈ।
ਚੱਲ ਵੇਖ ਲਓ, ਨਹੀਂ ਤੇ ਕਿਸ਼ਤਾਂ ਤੇ ਲੈ ਦਿਓ ਫਿਰ, ਨਹੀਂ ਤੇ।
ਕਿਸ਼ਤਾਂ ਦੇ ਉਹ ਤੇ ਗੱਲ ਤੇਰੀ ਠੀਕ ਆ, ਪਰ ਕਿਸ਼ਤਾਂ ਦਵਾਂ ਹੁਣ ਕਿੱਥੋਂ? ਤੈਨੂੰ ਤੇ ਆਪ ਪਤਾ ਮੇਰੇ ਘਰ ਦਾ ਗੁਜ਼ਾਰਾ ਮਸਾਂ ਚੱਲਣ ਡਿਆ।
ਆਹੋ ਵੀਰ ਜੀ, ਉਹ ਤੇ ਹੈ ਹੀ ਆ, ਪਰ ਹੁਣ
ਕੰਮ ਵੀ ਕਿਤੇ ਮਿਲਦਾ ਨਹੀਂ, ਕਿਤੇ ਮਿਲ ਜਾਂਦਾ ਵਾ, ਜਾਂ ਤੇ ਲਗਾਤਾਰ ਕੰਮ ਵੀ ਮਿਲਦਾ ਹੋਏ ਤੇ ਚੱਲ ਮੈਂ ਤਾਂ ਵੀ ਕਹਿਣਾ।
ਆਹੋ ਨਹੀਂ, ਉਹ ਤੇ ਹੈ ਹੀ ਆ, ਉਹ ਸਮਝਦੀ ਆ ਮੈਂ। ਚੱਲ ਕੋਈ ਨਹੀਂ, ਵੇਖ ਲਿਓ ਫਿਰ, ਜੇ ਤੇ ਸਰੂਗਾ ਤੇ ਵੇਖ ਲਿਓ, ਜੇ ਨਹੀਂ ਤੇ ਕੋਈ ਗੱਲ ਨਹੀਂ, ਫਿਰ ਬਾਅਦ ਚ ਦੇ ਦਿਓ।
ਚੱਲ ਕੋਈ ਨਹੀਂ, ਓਦਾਂ ਫਿਰ ਮੈਂ ਵੇਖਣਾ ਵਾਂ ਕਿਸੇ ਨੂੰ ਪੁੱਛ ਕੇ। ਬੜਾ ਢਿੱਲੀ ਢਿੱਲੀ ਬੋਲਣ ਡਈ ਆ, ਕੀ ਗੱਲ ਆ?
ਨਹੀਂ ਨਹੀਂ ਵੀਰ ਜੀ, ਗੱਲ ਤੇ ਨਹੀਂ ਕੋਈ ਵੀ, ਠੀਕ ਠਾਕ ਆ।
ਸੱਸ ਤੇਰੀ ਕਿਤੇ ਜ਼ਿਆਦਾ ਤੰਗੀ ਦੇਣ ਡਈ ਤੈਨੂੰ?
ਨਹੀਂ ਨਹੀਂ ਵੀਰ ਜੀ, ਮੈਂ ਆਪ ਹੀ ਕਹਿਣ ਡਈ ਸੀ।
ਅੱਛਾ ਅੱਛਾ।
ਹਾਂਜੀ।
ਤੇ ਚੱਲ ਕੋਈ ਨਹੀਂ, ਮੈਂ ਕਰਦਾ ਵਾਂ ਪਤਾ ਫਿਰ, ਤੇ ਜੇ ਕਿਤੇ ਬਣਦੀ ਗੱਲ ਫਿਰ ਮੈਂ ਤੈਨੂੰ ਦੱਸਦਾ।
ਆਹ ਵੇਖ ਲਿਓ, ਚੱਲ ਜੇ ਜ਼ੋਰ ਪਊਗਾ ਤੇ ਚੱਲ ਲਿਆ ਦਿਓ।
ਆਹੋ, ਮੈਂ ਕਰਾਂਗਾ ਗੱਲ ਫਿਰ, ਜੋਦੇ ਨੂੰ ਵੀ ਪੁੱਛਣਾ ਵਾ।
ਹਾਂਜੀ।
ਵੀ ਜੇ ਕਿਤੇ ਉਹਦੇ ਕੋਲ ਦਿੰਦਾ ਵਾ ਪੈਸੇ ਤੇ ਫਿਰ ਮੈਂ ਉਹਨੂੰ ਕਹੂੰਗਾ ਵੀ ਯਾਰ ਤੈਨੂੰ ਮੈਂ ਹੌਲੀ ਹੌਲੀ ਦੇ ਦੂੰਗਾ। ਕਿਸ਼ਤਾਂ ਵਾਲਿਆਂ ਦਾ ਵੀ ਤੈਨੂੰ ਪਤਾ ਵਾ ਵੀ ਕਿਸ਼ਤ ਵਾਲੇ ਵੀ ਨਾ ਟਾਈਮ ਨਾਲ ਗਈ ਤੇ ਅਗਲੇ ਘਰ ਆ ਜਾਂਦੇ ਆ।
ਆਹੋ ਨਹੀਂ, ਉਹ ਤੇ ਹੈ ਹੀ ਆ। ਚਲੋ ਕੋਈ ਨਹੀਂ ਵੀਰ ਜੀ, ਜਿੱਦਾਂ ਵੀ ਹੋਊ ਕਰਕੇ ਤੇ ਫਿਰ ਦੱਸ ਦਿਓ ਹੈਂ।
ਚੱਲ ਕੋਈ ਨਹੀਂ, ਮੈਂ ਤੈਨੂੰ ਨਾ ਕੱਲ ਨੂੰ ਦੱਸ ਦਾਂਗਾ, ਹੈਂ, ਪੁੱਛਣਾ ਮੈਂ ਕਰਨਾ ਗੱਲ ਕਰਨ ਚ।
ਹਾਂ ਚਲੋ ਠੀਕ ਆ ਵੀਰ ਜੀ, ਚੰਗਾ, ਕਰੂੰ ਬਾਅਦ ਚ ਫਿਰ।
ਚੰਗਾ ਚੰਗਾ।
ਚੰਗਾ।
ਨੀ ਗਾੜੀ ਕੀ ਮਈ ਮਈ ਕਰੀ ਜਾਨੀ? ਸਿੱਧਾ ਕਹਿੰਦੀ ਹੈ ਵੀ ਏਸੀ ਚਾਹੀਦਾ ਵਾ ਤੇ ਚਾਹੀਦਾ ਵਾ। ਵੇਖ ਲਿਓ ਵੀਰ ਜੀ, ਜੇ ਹੋਊਗਾ ਦੇ ਦਿਓ, ਨਹੀਂ ਤੇ ਫਿਰ ਬਾਅਦ ਚ ਸਹੀ। ਬਾਅਦ ਦਾ ਕੀ ਮਤਲਬ ਹੋਇਆ ਭਲਾ?
ਮੰਮੀ ਜੀ, ਕਹਿ ਤਾਂ ਦਿੱਤਾ ਹੁਣ ਤੁਹਾਡੇ ਸਾਹਮਣੇ, ਹੋਰ ਦੱਸੋ ਮੈਂ ਕਿੱਦਾਂ ਕਹਿੰਦੀ?
ਐਦਾਂ ਥੋੜੀ ਕਹੀਦਾ ਹੋਈਦਾ ਵਾ ਢਿੱਲੇ ਢਿੱਲੇ। ਉਹਨੂੰ ਸਿੱਧਾ ਕਹਿੰਦੀ ਵੀ ਵੀਰ ਜੀ ਗਰਮੀ ਆ ਤੇ ਮੈਨੂੰ ਚਾਹੀਦਾ ਵਾ ਏਸੀ ਬਸ।
ਕਹਿ ਤਾ ਮੰਮੀ ਜੀ, ਕੋਈ ਗੱਲ ਨਹੀਂ, ਹੁਣ ਕਰ ਦਿੰਦਾ ਵਿਚਾਰਾ ਹੀਲਾ ਕਿਤੇ ਨਾ ਕਿਤੇ ਦੇ
ਤੇ ਕਰਨਾ ਹੀ ਪੈਣਾ ਵਾ। ਚੱਲ ਕਰ ਲਾ ਕੰਮ ਹੁਣ, ਆਪੇ ਕਰੂਗਾ ਹੀ ਨਾ। ਚੱਲ ਆ ਕਰ ਲਾ ਪ੍ਰੈਸ ਤੇ ਜਾ ਕੇ ਤੇ ਰੋਟੀ ਖਾ ਲਾ ਹੁਣ, ਕੱਲ ਦੀ ਭੁੱਖੀ ਬੈਠੀ ਆ।
ਖਾ ਲੈਣੀ।
ਖਾ ਲਾ, ਆ ਕੇ ਆ ਜਾ।
ਕੋਈ ਗੱਲ ਨਹੀਂ ਮਾਤਾ, ਜਿੰਨੇ ਤੂੰ ਤਸੀਹੇ ਮੈਨੂੰ ਦੇਣ ਡਈ ਆ ਨਾ, ਇਹ ਭੁਗਤਣਾ ਤੇ ਤੈਨੂੰ ਪੈਣਾ ਹੀ ਆ ਇੱਕ ਨਾ ਇੱਕ ਦਿਨ। ਕਿੰਨਾ ਕੁ ਚਿਰ ਮੇਰੇ ਨਾਲ ਇਦਾਂ ਕਰੇਂਗੀ? ਸਿਆਣਿਆਂ ਨੇ ਉਹਦਾ ਸੱਚ ਹੀ ਕਿਹਾ ਵਾ ਨਾ, ਇਹ ਟਾਈਮ ਸਾਰਿਆਂ ਤੇ ਹੀ ਆ ਜਾਂਦਾ, ਕਦੀ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ। ਜੇ ਤੂੰ ਹੁਣ ਆਪਣੀਆਂ ਚਲਾਉਣ ਡਈ ਆ ਨਾ, ਤੇ ਕੋਈ ਗੱਲ ਨਹੀਂ, ਬਦਲਣਾ ਮੈਨੂੰ ਵੀ ਪੈਣਾ ਹੁਣ। ਸਿੱਧੀ ਹੋਊਂਗੀ ਨਾ ਤੇ ਫੇਰ ਹੀ ਅਕਲ ਤੇਰੀ ਟਿਕਾਣੇ ਆਉਣੀ ਆ। ਓਨਾ ਤੱਕ ਤੂੰ ਮੈਨੂੰ ਜੀਣ ਨਹੀਂ ਦੇਣਾ। ਕੋਈ ਗੱਲ ਨਹੀਂ, ਵੇਖੀ ਜਾਊ ਫਿਰ ਜੋ ਹੋਊਗਾ।
ਯਾਰ, ਕੁੜੀ ਦੀ ਸੱਸ ਨੇ ਵੀ ਹੁਣ ਬਹੁਤੀ ਤੰਗੀ ਦੇ ਛੱਡੀ ਆ ਕੁੜੀ ਨੂੰ। ਸਵੇਰ ਦੀ ਵਿਚਾਰੀ ਫੋਨ ਕਰਨ ਡਈ ਆ, ਤੇ ਹੁਣ ਕੋਈ ਨਾ ਕੋਈ ਹੱਲ ਤੇ ਕਰਨਾ ਹੀ ਪੈਣਾ ਵਾ। ਪਹਿਲਾਂ ਚੰਗੇ ਸੀ, ਹੁਣ ਬਹੁਤਾ ਹੀ ਖਰਾਬ ਕਰਨ ਡੈ ਪਈ ਆ। ਤੇ ਇਹਦੇ ਨਾਲ ਤੇ ਗਰੀਬ ਘਰ 'ਚ ਵਿਆਹ ਦਿੰਦੇ ਤੇ ਚੰਗਾ ਸੀ। ਫਾਹੇ ਲੱਗ ਗਏ ਆ ਆਪਾਂ ਤੇ ਤਗੜੇ ਘਰ ਵਿਆਹ ਕੇ। ਬੜੇ ਸੌਖੇ ਆ ਜੀ, ਬੜੇ ਸੌਖੇ ਆ।
ਹੁਣ ਮੈਂ ਇਦਾਂ ਕਰਦਾ ਵਾਂ ਵੀ ਜੋਧੇ ਘਰ ਜਾਂਦਾ ਵਾਂ, ਉਹਨੂੰ ਕਹਿੰਦਾ ਵਾਂ ਵੀ ਯਾਰ ਹੁਣ ਕੋਈ ਮਦਦ ਕਰ, ਕੁੜੀ ਤੇ ਵਿਚਾਰੀ ਤੰਗ ਬੜੀ ਆ। ਹੁਣ ਤੇ ਹਨੇਰਾ ਵੀ ਬੜਾ ਹੋ ਗਿਆ ਯਾਰ, ਤੇ ਹੁਣ ਸਵੇਰੇ ਹੀ ਜਾਊਂਗਾ ਉਹਦੇ ਘਰ ਤੇ ਸਵੇਰੇ ਜਾ ਕੇ ਉਹਨੂੰ ਕਹੂੰਗਾ ਵੀ ਯਾਰ ਮੇਰੀ ਮਦਦ ਕਰ ਹੁਣ, ਤੇ ਤੈਨੂੰ ਮੈਂ ਥੋੜ੍ਹੇ ਥੋੜ੍ਹੇ ਕਰਕੇ ਮੋੜ ਦੂੰਗਾ ਭਰਾ, ਤੇਰੇ ਪੈਸੇ ਨਹੀਂ ਰੱਖਦੇ, ਤੇ ਮੋੜ ਤੈਨੂੰ ਦੇਵਾਂਗੇ, ਪਰ ਤੂੰ ਹੁਣ ਜ਼ਰੂਰ ਮਦਦ ਕਰ।
ਸੰਦੀਪ, ਸੰਦੀਪ, ਕਿੱਥੇ ਆ?
ਹਾਂਜੀ ਹਾਂਜੀ, ਆ ਜਾਓ।
ਹਾਂ, ਕੀ ਕਰਨ ਡਈ? ਸਫਾਈਆਂ ਕਰਨ ਡਈ? ਅਸੀਂ ਮਾੜਾ ਬਈ ਲਾਗੇ।
ਹਾਂਜੀ ਹਾਂਜੀ।
ਉਹ ਗੱਲ ਤੇਰੇ ਨਾਲ ਕਰਨੀ ਸੀ ਇੱਕ।
ਹਾਂਜੀ।
ਹਿੰਦਾ ਮਿਲਿਆ ਸੀ ਮੈਨੂੰ।
ਹੁਣ ਉਹਨੇ ਕੀ ਕਹਿਣਾ ਤੁਹਾਨੂੰ?
ਕਹਿਣਾ ਉਹਨੇ ਵਿਚਾਰੇ ਨੇ ਕੀ ਆ, ਉਹਦੀ ਭੈਣ Rupinder ਨਹੀਂ ਆ, ਉਹ ਬੜੀ ਤੰਗ ਵਾ ਤੇ ਉਹ ਪੈਸੇ ਮੰਗਣ ਡਿਆ ਸੀ।
ਫੇਰ ਪੈਸੇ ਹੀ ਮੰਗਣੇ ਹੋਣੇ ਉਹਨੇ।
ਪੈਸੇ ਤੇ ਮੰਗਣੇ ਵਿਚਾਰੇ ਨੇ, ਪਰ ਭੈਣ ਭਰਾ ਹੀ ਲਾਗੇ ਲੱਗਦਾ ਨਾ। ਅਸੀਂ ਨਹੀਂ ਲੱਗਣਾ ਤੇ ਹੋਰ ਕਿਹਨੇ ਲੱਗਣਾ?
ਲੱਗਦਾ ਤੇ ਹੈਗਾ, ਆਪਣੇ ਘਰ ਦਾ ਵੀ ਆਪਣੇ ਘਰ ਦਾ ਵੀ ਖਰਚਾ ਵੇਖੋ ਨਾ, ਕਿੰਨਾ ਖਰਚਾ ਹੁੰਦਾ ਆਪਣੇ ਘਰ ਦਾ। ਦੋ ਬੱਚੇ ਪੜ੍ਹਨ ਦੇ ਆ।
ਨਹੀਂ, ਉਹ ਤੇ ਤੇਰੀ ਗੱਲ ਚਲੋ ਸਹੀ ਆ, ਮੈਂ ਮੰਨਦਾ, ਪਰ ਸੰਦੀਪ ਗੱਲ ਤੇ ਤੇਰੀ ਠੀਕ ਆ, ਪਰ ਉਹ ਵੀ ਤੇ ਮੇਰੇ ਕੋਲ ਕਿਸੇ ਆਸ ਨਾਲ ਆਇਆ ਨਾ।
ਪਰ ਨਹੀਂ, ਹੁਣ ਹੋਇਆ ਕੀ ਆ?
ਹੋਣਾ ਕੀ ਆ, ਉਹਦੀ ਜਿਹੜੀ ਸੱਸ ਵਾ ਨਾ, ਉਹ ਬੜੀ ਕਪੱਤੀ ਆ। ਹੁਣ ਆਂਦੀ ਉਹ ਵੀ ਆਪਣੇ ਉੱਥੇ ਪੇਕਿਆਂ ਤੋਂ ਨਾ ਏਸੀ ਲੈ ਕੇ ਆ। ਇਸ ਗੱਲੋਂ ਲੜਾਈ ਪਈ ਆ। ਇਹ ਵਿਚਾਰਾ ਮੇਰੇ ਕੋਲ ਆ ਕੇ ਰੋਣ ਡਿਆ ਈ ਵੀ ਜੋਧਿਆ ਤੂੰ ਕੁਛ ਕਰ, ਪੈਸੇ ਦੇ ਮੇਰੇ ਕੋਲ। ਤੇ ਤੂੰ ਦੱਸ ਹੁਣ ਤੂੰ ਕੀ ਆਨੀ, ਦੇਣੇ ਚਾਹੀਦੇ ਕਿ ਨਹੀਂ?
ਪਰ ਮੈਂ ਇੱਕ ਗੱਲ ਸੋਚੀ ਆ ਵੀ ਘਰ ਹੀ ਵੇਖਿਆ ਨਾ, ਘਰ ਦੇ ਜੀਤ ਨਹੀਂ ਨਾ ਵੇਖੇ। ਹੁਣ ਕੁੜੀ ਉੱਥੇ ਕਿੰਨੀ ਤੰਗ ਵਾ।
ਅਸੀਂ ਤੇ ਮੈਂ ਨਾ ਕੁੜੀ ਚੰਗੀ ਆ ਵਿਚਾਰੀ, ਉਹ ਤੇ ਬਹੁਤੀਆਂ ਗੱਲਾਂ ਇਹਨਾਂ ਨੂੰ ਦੱਸਦੀ ਨਹੀਂ ਆ। ਅਤੇ ਉਹ ਬੜੀ ਸਿਆਣੀ ਮੈਂ ਨਾ।
ਗੱਲਾਂ ਤੇ ਮੈਂ ਵੀ ਬੜੀਆਂ ਸੁਣੀਆਂ ਉਹਦੀ ਸੱਸ ਦੀਆਂ, ਤੰਗ ਉਹਨੂੰ ਬੜਾ ਕਰਦੀ ਆ। ਤੇ ਪਰ ਭਰਾ ਵੀ ਕੀ ਕਰੇ, ਧੀਆਂ ਵਸਾਉਣੀਆਂ ਬੜੀਆਂ ਔਖੀਆਂ ਵਾ।
ਨਹੀਂ, ਧੀਆਂ ਵਸਾਉਣੀਆਂ ਤੇ ਬੜੀਆਂ ਔਖੀਆਂ, ਪਰ ਜਿੱਦਾਂ ਦੀਆਂ ਵਿਚਾਰਾ ਉਹ ਗੱਲਾਂ ਦੱਸਣ ਡਿਆ ਨਾ, ਬੜਾ ਮਨ ਮੇਰਾ ਦੁਖੀ ਆ ਵਾ। ਹੁਣ ਤੂੰ ਦੱਸ ਵੀ ਮੈਂ ਉਹਦਾ ਸਾਥ ਦੇਵਾਂ ਕਿ ਨਾ ਦੇਵਾਂ, ਦੇਣਾ ਚਾਹੀਦਾ ਵਿਚਾਰੇ ਦਾ।
ਚੱਲ ਫਿਰ ਵੇਖ ਲਓ, ਤੁਹਾਡੀ ਮਰਜ਼ੀ ਆ।
ਮੈਂ ਤਾਂ ਨਾ ਥੋੜੀ ਜਿਹੀ ਉਹਦੀ ਹੈਲਪ ਵਿਚਾਰੇ ਦੀ ਕਰ ਦਈਏ ਜਿੰਨੇ ਜੋਗੇ ਹੈਗੇ ਆ।
ਚੱਲ ਕੋਈ ਨਹੀਂ, ਵੇਖ ਲਓ, ਤੁਹਾਡੀ ਮਰਜ਼ੀ ਆ ਜਿੱਦਾਂ ਕਰਨਾ।
ਲਿਆ ਫਿਰ ਜਿਹੜੇ ਪੈਸੇ ਪਏ ਘਰ ਥੋੜੇ ਜਿਹੇ, ਉਹ ਦੇ ਦੇ ਹਾਂ, ਤੇ ਮੈਂ ਉਹਨੂੰ ਦੇ ਹੀ ਆਵਾਂ ਵਿਚਾਰੇ ਨੂੰ।
ਚੱਲ ਆ ਲਓ ਫਿਰ।
ਜਾਂ ਮੈਂ ਦੇ ਆਉਣਾ
ਚਲੋ, ਵਿਚਾਰੇ ਦਾ ਸਾਥ ਵੀ ਦੇਣਾ ਚਾਹੀਦਾ ਵਾ। ਚੱਲ ਹੁਣ ਲੈ ਚੱਲੇ ਨਾ, ਉਹਨੂੰ ਕਿਹਾ ਮੁੜ ਕੇ ਮੋੜ ਵੀ ਦੇ।
ਨਹੀਂ, ਉਹਨੂੰ ਕਹਿ ਦੂੰ ਮੈਂ ਜਾ ਕੇ ਵੀ ਜਦੋਂ ਤੇਰੇ ਕੋਲ ਹੋਣਗੇ ਉਦੋਂ ਮੋੜ ਜੀਂ।
ਹਾਂਜੀ। ਹਾਏ ਹਾਏ ਰੱਬਾ, ਕਿਸੇ ਵੀ ਧੀ ਦੀ ਇਹੋ ਜਿਹੀ ਕਿਸਮਤ ਨਾ ਲਿਖੀਂ। ਧੀਆਂ ਵੀ ਆਪਣੇ ਘਰ ਹੀ ਸੌਖੀਆਂ ਰਹਿਣ ਤੇ ਮਾਂ ਪਿਓ ਨੂੰ ਵੀ ਠੰਡ ਹੁੰਦੀ ਆ। ਕਿੱਦਾਂ ਦੀ ਕਿਸਮਤ ਲਿਖਤੀ ਧੀਆਂ ਦੀ। ਚੱਲ ਮੈਂ ਵੀ ਕੋਈ ਵੇਖਾਂ ਆਪਣਾ ਕੰਮ ਕਾਰ, ਕਿੰਨਾ ਟਾਈਮ ਲੰਘਾਤਾ ਮੇਰਾ।
ਦਲਜੀਤ ਕਿਹੜੇ ਵੇਲੇ ਦਾ ਗਿਆ ਵਾ, ਅਜੇ ਤੱਕ ਦਲਜੀਤ ਮੁੜਿਆ ਨਹੀਂ ਆ। ਪਤਾ ਨਹੀਂ ਕੀ ਗੱਲ ਵਾ।
ਮੰਮੀ ਬੈਠੇ ਜੇ?
ਆਹੋ, ਆ ਗਿਆ ਵਾਂ।
ਉਹ ਆ ਗਿਆ ਮੈਂ, ਟਾਈਮ ਹੀ ਲੱਗ ਗਿਆ ਕਿੰਨਾ ਹੀ।
ਕੀ ਕਰਦਾ ਰਿਹਾ ਇੰਨਾ ਚਿਰ?
ਉਹ ਇਦਾਂ ਹੀ ਉੱਥੋਂ ਤੇ ਮੈਂ ਆ ਗਿਆ ਸੀ। ਮੇਰੇ ਰਸਤੇ 'ਚ ਨਾ ਮੁੰਡਾ ਟੱਕਰ ਗਿਆ ਸੀ, ਉਹਦੇ ਲਾਗੇ ਖੜਾ ਹੋ ਗਿਆ ਫਿਰ ਮੈਂ।
ਤੇ ਸੰਦੀਪ?
ਸੰਦੀਪ ਨਾ ਰਹਿ ਪਈ ਮੰਮੀ ਉੱਥੇ ਹੀ।
ਰਹਿ ਪਈ ਉੱਥੇ?
ਆਹੋ, ਕਹਿੰਦੀ ਮੈਂ ਸਵੇਰੇ ਆ ਜਾਊਂਗੀ। ਮੰਮੀ ਉਹਦੀ ਕਹਿੰਦੀ ਮੈਂ ਬੱਸੇ ਚੜਾ ਦੂੰਗੀ ਉੱਥੋਂ ਨੂੰ।
ਹਾਏ, ਤੂੰ ਉਹਨੂੰ ਤੇ ਦੱਸਿਆ ਨਹੀਂ ਵੀ ਮੈਂ ਰਹਿਣਾ ਵਾ।
ਮੰਮੀ ਕਹਿੰਦੇ ਇਦਾਂ ਹੀ ਬਸ, ਮੰਮੀ ਉਹਦੀ ਕਹਿੰਦੀ ਕੋਈ ਗੱਲ ਨਹੀਂ, ਇੱਕ ਦਿਨ ਰਹਿ ਤੇ ਰਾਤ ਹੀ ਆ, ਸਵੇਰੇ ਆ ਹੀ ਜਾਣਾ।
ਤੇ ਫਿਰ ਉਹ ਕੱਲੀ ਆਊਗੀ ਬੱਸੇ ਹੁਣ?
ਮੰਮੀ ਕੱਲੀ ਨੇ ਨਹੀਂ ਆਉਣਾ ਉਹਨੇ। ਮੰਮੀ ਉਹਦੀ ਨੂੰ ਨਾ ਕੰਮ ਹੀ ਸ਼ਹਿਰ।
ਅੱਛਾ।
ਉਹ ਕਹਿੰਦੀ ਕੋਈ ਗੱਲ ਨਹੀਂ, ਮੈਂ ਨਾਲ ਹੀ ਆ ਜਾਊਂਗੀ।
ਠੀਕ ਆ।
ਹਾਂਜੀ, ਤੇ ਨਾਲੇ ਮੰਮੀ ਮੈਂ ਗਿਆ ਨਾ ਐਤਕੀ ਤੇ ਬੜੀ ਬਦਲ ਗਈ ਮੰਮੀ ਉੱਥੋਂ ਨਾਲੀ ਵੀ। ਕੋਈ ਰੋਟੀ ਪਾਣੀ ਦਾ, ਚਾਹ ਪਾਣੀ ਦਾ, ਮਤਲਬ ਪੂਰੀ ਐ ਸੇਵਾ ਕੀਤੀ ਐਤਕੀ।
ਅੱਗੇ ਤਾਂ ਉਹਨਾਂ ਦੀ ਆਕੜ ਨਹੀਂ ਮਾਵਾਂ ਧੀਆਂ ਦੀ ਮਾਣ, ਤੇ ਚੰਗਾ ਹੋਇਆ ਬਦਲ ਗਈਆਂ ਵਾ ਹੁਣ।
ਨਹੀਂ ਮੰਮੀ, ਹੁਣ ਤਾਂ ਕਾਫੀ ਨਾ ਸੁਭਾਅ 'ਚ ਵੀ ਫਰਕ ਪੈ ਗਿਆ ਵਾ। ਗਿਆ ਨੂੰ ਐ ਮਿਲੇ ਆ ਕਿਤੇ, ਕੋਈ ਉਦਾਂ ਦੀ ਗੱਲ ਨਹੀਂ ਕਿਤੇ।
ਆ ਨਹੀਂ, ਸੰਦੀਪ ਵੀ ਵੇਖਾਂ, ਚਲੋ ਇੱਥੇ ਚੰਗੀ ਭਲੀ ਰਹਿੰਦੀ ਆ ਹੁਣ।
ਸੰਦੀਪ ਵੀ ਬਦਲ ਗਈ ਆ, ਉਹਦੀ ਮੰਮੀ ਵੀ ਬਦਲ ਗਈ ਆ। ਮੈਨੂੰ ਲੱਗਦਾ ਮੰਮੀ ਨੇ ਸਮਝਾਇਆ ਵਾ।
ਆਹ ਕੋਈ ਸਮਝਾਇਆ ਹੋਣਾ ਥੋੜਾ ਬਹੁਤਾ ਉਹਨੂੰ।
ਮੰਮੀ ਨੇ ਸਮਝਾਇਆ ਤਾਂ ਹੀ ਸੰਦੀਪ ਬਦਲੀ ਆ। ਨਹੀਂ ਤੇ ਸੰਦੀਪ ਇੱਥੇ ਕਿਸੇ ਨੂੰ ਬੁਲਾਉਂਦੀ ਨਹੀਂ ਹੁੰਦੀ।
ਇਹ ਡਰ ਮਾਸਾ ਥੋੜਾ ਬਹੁਤਾ ਹੋਵੇ ਨਾ ਮਗਰ, ਤੇ ਫੇਰ ਹੀ ਬੰਦਾ ਧੀ ਪੁੱਤ ਗਾੜੀ ਵਸਦਾ ਵਾ।
ਉਹ ਇਹ ਆ ਵੀ ਮਾਂ ਨੇ ਸਮਝਾਇਆ ਵਾ, ਫੇਰ ਬਦਲ ਗਈ ਆ। ਉਦਾਂ ਆਪਾਂ ਕਿੰਨਾ ਕਹਿੰਦੇ ਰਹੇ ਆ, ਸਾਡੀ ਕਦੀ ਮੰਨੀ ਆ?
ਨਾ।
ਨਾ ਕਦੀ ਸਾਡੀ ਮੰਨੀ, ਨਾ ਤੁਹਾਡੀ ਮੰਨੀ ਕਦੇ।
ਨਹੀਂ, ਮੰਨਦੀ ਨਹੀਂ ਕਿਸੇ ਦੀ ਵੀ।
ਅੱਗੇ ਨਹੀਂ ਮੰਨਦੀ ਹੁੰਦੀ। ਤੇ ਇਹ ਆ ਵੀ ਕਿਤੇ ਰੋਟੀ ਪਾਣੀ ਵਧੀਆ ਬਣਾ ਕੇ ਖਵਾਇਆ ਮੈਨੂੰ ਤੇ ਚਾਹ ਪਾਣੀ ਵਧੀਆ। ਇਹਦੇ ਅੱਗੇ ਜਾਣਾ ਵਾ, ਪਰ ਮੱਥੇ ਵਾਟੀ ਬਾਹਰ ਰੱਖਣੀ ਬਸ।
ਚੱਲ ਸ਼ੁਕਰ ਆ ਭਰਾਵਾ, ਤੇਰੀ ਵੀ ਕਿਤੇ ਇੱਜ਼ਤ ਹੋਣ ਲੱਗੀ ਆ ਉੱਥੇ ਤੇ।
ਨਹੀਂ ਨਹੀਂ, ਇਹ ਤੇ ਗੱਲ ਹੈਗੀ ਆ।
ਨਾ ਦਲਜੀਤ, ਸਾਨੂੰ ਤੇ ਇੰਨਾ ਹੀ ਬੜਾ ਚਾਅ ਵਾ ਜਿਹੜੀ ਇਹ ਸੰਦੀਪ ਬਦਲ ਗਈ ਆ ਅੱਗੇ ਨਾਲੋਂ।
ਉਹ ਨਹੀਂ ਨਹੀਂ ਮੰਮੀ।
ਹੈਂ?
ਹੁਣ ਨਾ ਵਧੀਆ ਹੋ ਗਈ ਆ ਹੁਣ। ਹੁਣ ਤੁਸੀਂ ਵੀ ਨਾ ਸਹੀ ਰਿਹੋ ਇਹਦੇ ਨਾਲ।
ਤੇ ਮੈਂ ਅੱਗੇ ਕਿਹੜੀ ਉਹਨੂੰ ਕੁਛ ਕਹਿਣ ਡਈ ਆ, ਤੇ ਅੱਗੇ ਵੀ ਸਾਰਾ ਕੰਮ ਉਹਦਾ ਕਰਨੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਆਪਣੇ ਆਪ ਤੁਰੀ ਰਹਿੰਦੀ ਆ ਕੰਮ ਆਹੋ।
ਹੁਣ ਆਪ ਹੀ ਕੰਮ ਕਰ ਲੈਂਦੀ ਆ। ਹਨਾ, ਕੋਈ ਗੱਲ ਨਹੀਂ। ਮੇਰੀ ਗੱਲ ਸੁਣੋ, ਮੈਂ ਲਾਹ ਲਾਂ ਕੱਪੜੇ ਫਿਰ, ਠੀਕ ਆ?
ਆ ਤੂੰ ਲਾਹ ਲਾ, ਮੈਂ ਚਾਹ ਘੁੱਟ ਬਣਾ ਲਾਂ ਫਿਰ ਤੈਨੂੰ।
ਚੰਗਾ।
ਚੱਲ।